ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਨਵੇਂ ਵੀਡੀਓ ਦੇ ਵਿੱਚ ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਅੱਜ ਲੱਗਿਆ ਮਿੱਤਰੋ ਆਪਾਂ, ਜਿਵੇਂ ਤੁਹਾਨੂੰ ਪਤਾ ਪਿਛਲੇ ਬਲੌਗ 'ਚ ਆਪਾਂ ਬੈਕ ਡਿੱਗੀ ਡੁੱਗੀ ਦਾ ਸਾਰਾ ਕੁਝ ਚੈੱਕ ਕਰਿਆ ਸੀ ਸਿਰਫ ਇੱਕ ਚੂਹੇ ਕਰਕੇ। ਤੇ ਹੁਣ ਵੀ ਦੇਖਦੇ ਆ ਮਿੱਤਰੋ, ਹਜੇ ਯਾਨੀ ਗੱਡੀ 'ਚ ਸਮੈਲ ਗਈ ਨਹੀਂ ਹੈਗੀ ਵੀ ਉਹਦੀ ਖਾਤਰ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਆਪਾਂ ਨੂੰ ਘੋੜਾ ਜਿਹੜਾ ਇਹ ਸਾਰਾ ਪੱਟਣਾ ਪੈਣਾ ਗਾ। ਇਹ ਪੱਟ ਕੇ ਇਹਦੇ ਵਿੱਚੋਂ ਸਾਰਾ ਕੁਝ ਓਕੇ ਕਰਨਾ ਪੈਣਾ ਤੇ ਇਹ ਸਾਰਾ ਖੋਲ੍ਹ ਕੇ ਟੂ ਜ਼ੈਡ ਪਹਿਲਾਂ ਆਪਾਂ ਨੂੰ ਸਟੀਅਰਿੰਗ ਸਟੂਰਿੰਗ ਖੋਲ੍ਹਣਾ ਪਊ, ਆਹ ਸਕਰੀਨ ਸਕਰੂਨ ਸਾਰਾ ਕੁਛ ਪੱਟਣਾ ਪੈਣਾ ਯਾਰ, ਕੁਛ ਵੀ ਨਹੀਂ ਛੱਡਣਾ ਪੈਣਾ ਇਹਦੇ ਵਿੱਚ। ਤੇ ਕਿਉਂਕਿ ਜਿਹੜਾ ਇਹਦੇ ਵਿੱਚ ਫੈਨ ਲੱਗਿਆ ਹੁੰਦਾ, ਜਿਹੜਾ ਘੁਮਾਉਂਦਾ ਹੁੰਦਾ ਗਾ, ਜਿਹਦੀ ਹਵਾ ਆਉਂਦੀ ਹੁੰਦੀ ਆ ਬਾਹਰੇ ਇਹਨਾਂ ਦੇ ਵਿੱਚ ਦੀ, ਉਹ ਫੈਨ ਦੇ ਵਿੱਚ ਮੈਨੂੰ ਕੋਈ ਚੀਜ਼ ਮਰੀ ਲੱਗਦੀ ਹੈ, ਕਿਉਂਕਿ ਉੱਥੋਂ ਹੀ ਸਮੈਲ ਆਉਂਦੀ ਹੈਗੀ। ਤੇ ਨਾਲੇ ਆਪਣਾ ਤਾਰਾਂ ਤੂਰਾਂ ਸਾਰੀਆਂ ਓਕੇ ਹੋ ਜਾਣਗੀਆਂ ਇਸ ਬਹਾਨੇ ਨਾਲ, ਨਾਲੇ ਆਪਾਂ ਡੈਸ਼ਬੋਰਡ ਪੱਟ ਲਾਂਗੇ ਤੇ ਨਾਲੇ ਪਿੱਛੋਂ ਜੇ ਸਾਫ਼ ਸਫਾਈ ਕਰਨ ਵਾਲੀ ਪਿਛਲੀ ਸਾਈਡੋਂ ਉਹ ਹੋ ਜੂਗੀ, ਨਾਲੇ ਏਸੀ ਦੀ ਸਰਵਿਸ ਹੋ ਜੂ ਮਿੱਤਰੋ। ਉਹ ਵੀ ਤੁਹਾਨੂੰ ਮੈਂ ਦੱਸੂਗਾ ਵੀ ਸਰਵਿਸ ਮੇਨ ਕਿਹੜੀ ਚੀਜ਼ ਦੀ ਹੁੰਦੀ ਹੈ ਏਸੀ ਦੀ, ਉਹ ਵੀ ਮੈਂ ਦੱਸੂ। ਪਹਿਲਾਂ ਆਪਾਂ ਹੁਣ ਸਿਸਟਮ ਸ਼ੁਰੂ ਕਰੀਏ ਆਪਣਾ ਪੱਟ ਪਟਈਏ ਦਾ। ਤੇ ਸਾਰਿਆਂ ਨਾਲੋਂ ਪਹਿਲਾਂ ਮਿੱਤਰੋ ਆਪਾਂ ਆਹ ਚੀਜ਼ਾਂ ਪੱਟਦੇ ਹਾਂ, ਆਹ ਪੱਟ ਕੇ ਆਹ ਵਾਲਾ, ਫਿਰ ਸਕਰੀਨ ਸਕਰੂਨ ਕੱਢ ਦਾਂਗੇ, ਆਹ ਕੱਢ ਦਾਂਗੇ। ਤੇ ਉਦੋਂ ਬਾਅਦ ਆਪਣਾ ਆਹ ਸਿਸਟਮ ਪੱਟਿਆ ਜਾਊਗਾ ਤਾਂ ਹਾਲਾ, ਫਿਰ ਉਦੋਂ ਬਾਅਦ ਮੀਟਰ ਆ ਜਾਊਗਾ। ਇਹ ਚੀਜ਼ਾਂ ਖਾਸੀਆਂ ਆ ਜਾਣਗੀਆਂ ਸਾਰੀਆਂ ਬਾਹਰੇ। ਤੇ ਚਲੋ ਕਰਦੇ ਹਾਂ ਸਰ ਪ੍ਰੋਸੈਸ ਸਟਾਰਟ ਤੇ ਦਿਖਾਉਣਾ ਤੁਹਾਨੂੰ ਫਿਰ ਨਾਲ ਨਾਲ। ਬਸ ਵੀਡੀਓ 'ਚ ਬਣੇ ਰਹੋ ਤਾਂ ਕਿ ਤੁਹਾਨੂੰ ਸਾਰੀ ਨੌਲੇਜ ਮਿਲੇ ਵੀ ਕਿੱਥੋਂ ਕੀ ਕੀ ਕੁਛ ਕਰਨਾ ਪਊਗਾ ਤੇ ਨਾਲੇ ਤੁਹਾਨੂੰ ਸਰਵਿਸ ਦਾ ਦੱਸਾਂਗੇ ਵੀ ਆਪਾਂ ਏਸੀ ਦੀ ਮੇਨ ਸਰਵਿਸ ਹੁੰਦੀ ਕਿਹੜੀ ਆ। ਤੇ ਚਲੋ ਫਿਰ ਲੱਗਦੇ ਆ ਮਿੱਤਰੋ। ਹੁਣ ਸਟੂਲ ਵਗੈਰਾ ਆਪਾਂ ਸਾਰਾ ਚੱਕ ਲਿਆਂਦਾ ਆਪਣਾ ਕੋਲੇ ਤੇ ਆਹ ਲਾਤਾ ਆਪਾਂ ਗਲਵ ਬਾਕਸ ਸਾਈਡ ਤੋਂ ਤੇ ਵਾਇਰ ਚਾਰਜ ਵੀ ਆਪਾਂ ਲਾ ਕੇ ਰੱਖਤਾ, ਵਾਇਰਲੈਸ ਜਿਹੜਾ ਲਾਇਆ ਸੀ ਤੁਹਾਨੂੰ ਪਤਾ ਹੀ ਹੈ ਪਿੱਛੇ ਜੇ, ਉਹ ਵੀ ਲਾ ਕੇ ਰੱਖਤਾ। ਤੇ ਹੁਣ ਮਿੱਤਰੋ ਆਪਾਂ ਪੱਟ ਪਟੀਆ ਸ਼ੁਰੂ ਕਰਦੇ ਹਾਂ। ਉਹ ਵੀ ਮਿੱਤਰੋ ਸਕਰੀਨ ਵਾਲਾ ਪੈਨਲ ਤਾਂ ਸਾਰਾ ਵਿਹਲਾ ਕਰਤਾ, ਥੱਲੋਂ ਸਾਰਾ ਸਿਸਟਮ ਪੱਟਦਾ। ਹੁਣ ਆਪਾਂ ਲੱਗੇ ਆਹ ਵਾਲਾ ਸਿਸਟਮ ਪੱਟਣਾ ਉੱਤੋਂ ਉੱਤੋਂ ਵੀ ਜੇ ਸਰਜ ਤਾਂ ਬਹੁਤ ਚੰਗੀ ਗੱਲ ਐ, ਨਹੀਂ ਤਾਂ ਫਿਰ ਪਤਾ ਹੀ ਆ ਵੀ ਪੱਟਣਾ ਹੀ ਪੈਣਾ ਆਪਾਂ ਨੂੰ। ਆਹ ਨਟ ਖੋਲ੍ਹ ਦਈਏ ਪਹਿਲਾਂ ਮਿੱਤਰੋ, ਕਰੋ ਚੈੱਕ। ਪੱਟਤਾ ਸਾਰਾ, ਇਧਰੋਂ ਵੀ ਪੱਟਤਾ, ਇਧਰੋਂ ਥੱਲੋਂ ਵੀ ਪੱਟਤਾ ਸਾਰਾ ਜੁਗਾੜ। ਤੇ ਹੁਣ ਆਪਾਂ ਮਿੱਤਰੋ ਕਰਦੇ ਹਾਂ ਥੱਲੋਂ ਇਹਦੀ ਫਿਟਿੰਗ ਖੋਲ੍ਹਣੀ ਸ਼ੁਰੂ, ਕਿਉਂਕਿ ਜਿੰਨਾ ਤੇ ਇਹ ਖੜਾਇਆ ਹੁੰਦਾ ਉਹ ਨਟਾਂ ਨੂੰ ਖੋਲ੍ਹਦੇ ਹਾਂ, ਫੇਰ ਹੀ ਬਾਹਰੇ ਆਊ ਇਹ ਸਾਰਾ ਸਿਸਟਮ। ਉਹ ਖੋਲ੍ਹਦੇ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਫਿਰ ਅੱਗੇ ਅੱਗੇ। ਤੇ ਜਿਹੜੇ ਆਹ ਵਾਲਾ ਕੰਸੋਲ ਆ ਮਿੱਤਰੋ, ਇਹ ਤਾਂ ਲੱਗਿਆ ਹੁੰਦਾ ਇੱਥੇ, ਇਹਦੇ ਨਟ ਆ ਸੀ, ਇੱਕ ਨਟ ਉਰੇ ਕੱਸਿਆ ਜਾਊ ਇਹਦਾ, ਇੱਕ ਆ ਉਰੇ, ਇੱਕ ਉਰੇ, ਇੱਕ ਉਰੇ, ਇਹ ਚਾਰ ਨਟਾਂ ਦੇ ਹੁੰਦਾ। ਉਹ ਨਟ ਸਿੱਧੇ ਇਹਦੇ ਵਿੱਚ ਕੱਸੇ ਜਾਣੇ ਨੇ ਆਹ ਵਾਲਿਆਂ ਦੇ। ਆਹ ਦੇਖੋ ਇਹਨਾਂ 'ਚ ਸਕਰੀਨ ਤੇ ਸਪੀਕਰ ਵਗੈਰਾ ਤੁਹਾਨੂੰ ਨਾਰਮਲ ਪਤਾ ਹੀ ਹੋਊਗਾ ਵੀ ਉਹ ਇਹਨਾਂ 'ਚ ਕੱਸੇ ਜਾਂਦੇ ਹੁੰਦੇ ਨੇ, ਉਹਦੇ ਚਾਰ ਨਟ ਆ ਗਏ।
ਤੇ ਜਿਹੜਾ ਆਪਾਂ ਇੱਥੋਂ ਪੈਨਲ ਖੋਲ੍ਹਿਆ ਸੀ, ਉਹਦੇ ਦੋ ਨਟ ਉਰੇ ਸੀਗੇ, ਬਾਕੀ ਸਾਰਾ ਲੋਕਾਂ ਤੇ ਸੀਗਾ ਉਹ। ਬਾਕੀ ਸਾਰਾ ਆਪਾਂ ਲੋਕ ਕੱਢ ਕੇ ਉਹਦੀ ਪੱਟ ਲਿਆ। ਤੇ ਜਿਹੜਾ ਆਹ ਵਾਲਾ ਸਿਸਟਮ ਆ, ਇਹਦੇ ਗ੍ਰਿਪ ਤਾਂ ਆਪਾਂ ਕੱਢਤੇ ਮਿੱਤਰੋ, ਗ੍ਰਿਪ ਤਾਂ ਆਪਾਂ ਕੱਢ ਵੀ ਲਏ, ਪਰ ਜਿਹੜੀਆਂ ਆਹ ਤਾਰਾਂ ਨੇਗੀਆਂ, ਇਹ ਆਪਾਂ ਜੇ ਕੱਢ ਲਈਆਂ ਹੁਣ, ਆਹ ਵਾਲੀਆਂ ਦੇਖੋ, ਜੇ ਆਪਾਂ ਹੁਣ ਕੱਢਤੀਆਂ ਵਿੱਚੋਂ, ਇਹ ਪਾਉਣੀਆਂ ਔਖੀਆਂ ਹੋ ਜਾਣਗੀਆਂ, ਨਾ ਹੀ ਆਪਾਂ ਇਹਨਾਂ ਨੂੰ ਕੱਢੀਏ ਹੁਣ, ਤਾਂ ਕਰਕੇ ਆਪਾਂ ਇਹਦੇ ਵਿੱਚ ਹੀ ਰੱਖ ਤੋਕਣ ਹੀ। ਤੇ ਹੁਣ ਇਹ ਉਦੋਂ ਹੀ ਜਮਾਂ ਰੈਲਾ ਹੋਊ ਜਦੋਂ ਆਪਾਂ ਡੈਸ਼ਬੋਰਡ ਪੱਟ ਲਿਆ ਸਾਰਾ ਤੇ ਥੱਲੇ ਲਮਕ ਜੂ ਫਿਰ ਉਹਦੀ। ਹੁਣ ਇਹਦਾ ਫਿਟਿੰਗ ਖੋਲ੍ਹਣੀ ਤਾਂ ਹੀ ਸ਼ੁਰੂ ਕਰਦੇ ਹਾਂ ਆਪਾਂ, ਡੈਸ਼ਬੋਰਡ ਖੋਲ੍ਹ ਕੇ ਜਿਹੜਾ ਸਮਾਨ ਇਹਦੇ ਥੱਲੇ ਲਾਉਣਾ ਉਹ ਲਮਕ ਜੂਗਾ, ਬਾਕੀ ਸਾਰਾ ਆਪਣੇ ਕੱਢ ਲਿਆ ਬਾਹਰੇ। ਤੇ ਹੁਣ ਬਸ ਆਪਣਾ ਆਹੀ ਰਹਿ ਗਿਆ ਮੇਨ ਆ ਵੀ ਪੱਟਿਆ ਗਿਆ। ਹੁਣ ਦੇਖਦਾ ਮੀਟਰ ਨਾਲ, ਮੀਟਰ ਪੱਟ ਕੇ ਦੇਖਦਾ ਮੈਂ ਵੀ ਉਹਦੇ ਥੱਲੋਂ ਤਾਂ ਨਹੀਂ ਕੋਈ ਸਿਸਟਮ ਪੱਟਣਾ ਪੈਣਾ ਆਪਾਂ ਨੂੰ, ਤੇ ਹੋ ਸਕਦਾ ਆਪਣਾ ਇਦਾਂ ਹੀ ਸਰ ਜੇ। ਆਹ ਸਟੀਅਰਿੰਗ ਵਾਲਾ ਸਿਸਟਮ ਵੀ ਨਹੀਂ ਪੱਟਣ ਦੀ ਲੋੜ ਮੈਨੂੰ ਲੱਗਦਾ, ਆਹ ਵਾਲੀ ਆਹ ਚੀਜ਼ ਆ। ਨਹੀਂ ਦੇਖਦੇ ਆ ਫਿਰ ਇਹ ਪੱਟਣੀ ਪਈ ਆਪਾਂ ਪੱਟ ਲਾਂਗੇ, ਕਿਉਂਕਿ ਫਿਰ ਆਪਾਂ ਨੂੰ ਆਹ ਕੱਢਣਾ ਸੌਖਾ ਹੋਊ ਡੈਸ਼ਬੋਰਡ। ਮਿੱਤਰੋ, ਮੀਟਰ ਵੀ ਪੱਟ ਤੇ ਤੇ ਇੱਥੋਂ ਨਟ ਵੀ ਖੋਲ੍ਹ ਲਏ। ਇੱਕ ਨਟ ਇਹਦਾ ਮੇਨ ਆਹ ਸੀ ਜਿਹੜਾ ਇਹਦਾ ਡੈਸ਼ਬੋਰਡ ਦਾ ਸੀ, ਉਹ ਸਾਹਮਣੇ ਤੁਸੀਂ ਚੈੱਕ ਕਰ ਸਕਦੇ। ਇੱਕ ਇਹਦਾ ਮੇਨ ਨਟ ਉੱਥੋਂ ਖੁੱਲ੍ਹਿਆ, ਦੂਸਰਾ ਮੇਨ ਨਟ ਇਹਦਾ ਉੱਥੋਂ ਖੁੱਲ੍ਹਿਆ, ਤੀਸਰਾ ਹੁਣ ਉਧਰੋਂ ਖੁੱਲੂਗਾ ਤੇ ਚੌਥਾ ਨਟ ਆਪਾਂ ਇੱਥੋਂ ਖੋਲ੍ਹਿਆ ਇਹਦਾ ਮੇਨ। ਤੇ ਹੁਣ ਆਪਾਂ ਉਧਰਲੀ ਸਾਈਡ ਚੱਲਦੇ ਹਾਂ ਮਿੱਤਰੋ, ਤੇ ਉਧਰੋਂ ਪੱਟ ਕੇ ਦਿਖਾਉਣਾ ਤੁਹਾਨੂੰ ਮੈਂ। ਤਕਰੀਬਨ ਤਾਂ ਆਪਣਾ ਲਹਿ ਗਿਆ ਮਿੱਤਰੋ ਡੈਸ਼ਬੋਰਡ, ਐ ਮੰਨੋ ਵੀ ਬਾਹਲਾ ਸਿਸਟਮ ਰਿਹਾ ਨਹੀਂ ਹੁਣ ਇਹਦਾ। ਜਿਹੜਾ ਸਮਾਨ ਆਪਣਾ ਖੁੱਲ੍ਹੀ ਜਾਂਦਾ, ਮੀਟਰ ਮੂਟਰ ਸਕਰੀਨ ਸਕਰੂਨ ਸਾਰਾ ਇੱਧਰ ਰੱਖ ਲਿਆ, ਫਿਰ ਬਾਅਦ ਚੋਂ ਇਕੱਠਾ ਹੀ ਬਾਹਰੇ ਕੱਢ ਦਾਂਗੇ ਆਪਾਂ। ਹੁਣ ਆਪਾਂ ਇੱਕੋਂ ਰੱਖ ਲਿਆ ਨਾਲ ਸਮਾਨ ਇਹ, ਤੇ ਆਹ ਸੀਟ ਤੋਂ ਸਮਾਨ ਚੱਕ ਕੇ ਇਹਨੂੰ ਵਿਹਲਾ ਕਰ ਦਈਏ। ਮਿੱਤਰੋ, ਇੱਧਰੋਂ ਵੀ ਪੱਟ ਤਾ ਸਪੀਕਰ ਕੱਢ ਕੇ, ਇੱਕ ਨਟ ਉੱਥੇ ਸੀ ਇਹਦਾ ਜ਼ਰੂਰੀ, ਉਹ ਪੱਟ ਤਾ। ਦੋ ਨਟ ਇਹਦੇ ਇੱਥੇ ਸੀਗੇ, ਆਹ ਸੀਗੇ, ਆਹ ਸੀਗੇ ਪ੍ਰੋਪਰ ਤੁਹਾਨੂੰ, ਇੱਕ ਇੱਥੇ ਸੀਗਾ, ਜਿਵੇਂ ਕਿ ਤੁਸੀਂ ਉੱਧਰ ਦੇਖਿਆ ਸੀ ਉਹਦੇ ਵਾਂਗੂ ਹੀ ਨੇ ਸਾਰੇ। ਤੇ ਪੱਟ ਲਿਆ ਮਿੱਤਰੋ, ਹੁਣ ਆਪਾਂ ਇਹਨੂੰ ਕੱਢ ਦਈਏ ਬਾਹਰ। ਇਹ ਤਾਰਾਂ ਤੂਰਾਂ ਨਾਲੇ ਤਾਂ ਹੁਣ ਆਪਣੇ ਸਾਰੇ ਸਫਾਈ ਹੋ ਜੀ ਥੱਲੋਂ ਪ੍ਰੋਪਰ। ਇਹ ਆਹ ਕੱਢ ਲਈਏ ਮਿੱਤਰੋ, ਬਲੋਰ ਵਾਲੀਆਂ ਪਾਈਪਾਂ ਜਿਹੀਆਂ ਕੱਢਣੀਆਂ ਪੈਣਗੀਆਂ ਇਹਦੀਆਂ ਵਿੱਚੋਂ। ਤੇ ਚਲੋ ਮਿੱਤਰੋ, ਹੁਣ ਮੈਂ ਇਹਨੂੰ ਕੱਢ ਲਾਂ ਤੇ ਫੇਰ ਦਿਖਾਉਣਾ ਤੁਹਾਨੂੰ। ਵੀ ਮਿੱਤਰੋ, ਡੈਸ਼ਬੋਰਡ ਆਪਾਂ ਸਾਰਾ ਆਪਦੀ ਜਗ੍ਹਾ ਤੋਂ ਪੱਟ ਲਿਆ ਇਹ। ਹੁਣ ਆਪਣਾ ਆਹ ਖੋਲ੍ਹਣ ਵਾਲਾ ਰਹਿ ਗਿਆ, ਇਹ ਖੋਲ੍ਹ ਦਈਏ ਤੇ ਫੇਰ ਆਪਣਾ ਸੌਖਾ ਖੁੱਲ੍ਹ ਜੂ ਸਾਰਾ ਸਿਸਟਮ। ਇਹ ਖੋਲ੍ਹ ਦਈਏ ਹੁਣ ਆਪਾਂ। ਮਿੱਤਰੋ, ਬਹੁਤ ਜ਼ੋਰ ਲੱਗ ਰਿਹਾ। ਤੇ ਆਪਾਂ 17 ਦੀ ਗੋਟੀ ਤੇ ਰਾਡ ਲੈ ਆਂਦੀ ਸੀਗੀ, ਤੇ ਉਹਦੇ ਨਾਲ ਆਹ ਨਟ ਤਾਂ ਖੋਲ੍ਹਤਾ ਆਪਾਂ, ਪਰ ਜਿਹੜਾ ਹੈਂਡਲ ਆ ਇਹ ਇੰਨਾ ਟਾਈਟ ਬੈਠਾ ਗਾ ਗਰਾਰੀਆਂ ਦੇ ਵਿੱਚ, ਇਹ ਬਹੁਤ ਔਖਾ ਖੁੱਲੂਗਾ। ਤੇ ਹੁਣ ਅਸੀਂ ਦੋ ਜਾਣੇ ਲੱਗੇ ਹੋਏ ਨੇ ਗੱਭਰੂ ਜ਼ੋਰ ਮਾਰਨ, ਤੇ ਹੁਣ ਇਹਨੂੰ ਪੱਟਦੇ ਆ ਮਿੱਤਰੋ ਪੂਰਾ ਜ਼ੋਰ ਲਾ ਕੇ। ਇੱਧਰ ਵੀ ਸੱਟਾਂ ਸੁੱਟਾਂ ਮਾਰ ਲੀਆਂ, ਪਰ ਇਹ ਆਉਂਦਾ ਨਹੀਂ ਬਾਹਰੇ, ਇਹ ਬਹੁਤ ਔਖਾ ਹੋਊ, ਪਰ ਆਪਾਂ ਇਹ ਕੱਢਣਾ ਜ਼ਰੂਰ ਆ। ਤੇ ਸਵੇਰੇ ਦੁਪਹਿਰੇ ਆਪਾਂ ਉਹ ਵੀ ਫੜ ਲਿਆ ਜਾਨਵਰ, ਜਾਨਵਰ ਹੈਗਾ ਮਿੱਤਰੋ ਇਹਦੇ ਵਿੱਚ, ਤੇ ਉਹ ਵੀ ਕੱਢਾਂਗੇ, ਸਾਰਾ ਕੁਝ ਸੈੱਟ ਕਰਾਂਗੇ, ਕੋਈ ਘਾਟ ਨਹੀਂ ਛੱਡਦੇ ਹੁਣ।
ਤੇ ਚਲੋ ਕੱਢ ਲਈਏ ਹੁਣ ਮਿੱਤਰੋ, ਤੇ ਤੁਹਾਨੂੰ ਫੇਰ ਹੀ ਦਿਖਾਉਣੇ ਆ। ਵੀ ਮਿੱਤਰੋ, ਬਹੁਤ ਦਿੱਕਤ ਦੇ ਨਾਲ ਸਟੀਅਰਿੰਗ ਪੱਟ ਲਿਆ। ਸਟੀਅਰਿੰਗ ਹੀ ਬਹੁਤ ਔਖਾ ਪੱਟਿਆ ਗਿਆ ਮਿੱਤਰੋ ਪਹਿਲਾਂ, ਤੇ ਫਿਰ ਨਾਲ ਆਪਾਂ ਨੂੰ ਆ ਵੀ ਪੱਟਣੀ ਪਈ ਡੰਡੀ ਵਾਲੀ। ਡੈਸ਼ਬੋਰਡ ਉਹ ਰੱਖਤਾ ਪੱਟ ਕੇ ਸਾਰਾ। ਮਿੱਤਰੋ, ਅੱਜ ਹੈਗਾ ਨੈਕਸਟ ਡੇ। ਕੱਲ੍ਹ ਰਾਤ ਆਪਾਂ ਤੁਹਾਨੂੰ ਦਿਖਾਉਂਦੇ ਸੀ, ਉਧਰੋਂ ਡੈਸ਼ਬੋਰਡ ਵਗੈਰਾ ਪੱਟਤਾ ਸੀਗਾ। ਤੇ ਦੇਖੋ ਮਿੱਤਰੋ, ਚੈੱਕ ਕਰੋ ਮਾੜਾ ਜਿਹਾ ਕਿੰਨਾ ਗੰਦ ਪਿਆ ਗਾ ਗੱਡੀ ਦੇ ਵਿੱਚ। ਸਾਰੀਆਂ ਚੀਜ਼ਾਂ ਸਿੱਟੀਆਂ ਪਈਆਂ ਨੇ, ਕਿਉਂਕਿ ਰਾਤ ਨੂੰ ਬਾਹਰੇ ਤਾਂ ਆਪਾਂ ਰੱਖ ਨਹੀਂ ਸਕਦੇ ਕੁਛ ਵੀ। ਮੂਹਰੋਂ ਜਿਹੜਾ ਡੈਸ਼ਬੋਰਡ ਪੱਟਿਆ ਸੀ ਸਾਰਾ, ਉਹ ਇੱਥੇ ਰੱਖਤਾ ਸਾਰਾ ਸਮਾਨ ਆਪਾਂ ਵਿੱਚ ਇਹਦੇ, ਤੇ ਸਟਿੱਪਣੀ ਬਾਹਰੇ ਰੱਖਤੀ, ਚਲੋ ਉਹਨੂੰ ਕਿਹੜਾ ਕੁਛ ਹੁੰਦਾ ਗਾ। ਇਹ ਚੀਜ਼ਾਂ ਜਾਣੀ ਐਂ ਸੀ ਜੇ ਪਾਣੀ ਪੂਣੀ ਪੈ ਕੇ ਖਰਾਬ ਨਾ ਹੋ ਜਾਣ, ਤੇ ਇਹ ਆਪਾਂ ਰੱਖਤੀਆਂ ਸੀਗੀਆਂ ਵਿੱਚ। ਤੇ ਸਕਰੀਨਾਂ ਸਕਰੂਨਾਂ, ਮੀਟਰ ਮੂਟਰ ਤੇ ਆਪਣਾ ਏਸੀ ਵਾਲੀ ਸੈਟਿੰਗ ਸ਼ੂਟਿੰਗ ਕਰਨ ਵਾਲਾ ਕੰਸੋਲ, ਸਾਰਾ ਕੁਛ ਵਿੱਚ ਪਿਆ ਇਹਦੇ ਥੱਲੇ। ਹੁਣ ਮੈਂ ਕੱਲਾ ਕੱਲਾ ਕਰਕੇ ਸਮਾਨ ਕੱਢਦਾ ਸਾਰਾ ਬਾਹਰੇ ਪਹਿਲਾਂ, ਫੇਰ ਦਿਖਾਉਣਾ ਤੁਹਾਨੂੰ ਮਿੱਤਰੋ ਅੱਗੇ। ਤੇ ਉਦੋਂ ਬਾਅਦ ਆਪਾਂ ਮੂਹਰੇ ਤਾਰਾਂ ਤੂਰਾਂ ਸੈੱਟ ਕਰਨ ਲੱਗਦੇ ਹਾਂ। ਰਾਤ ਮੈਂ ਮਿੱਤਰੋ ਤਾਂ ਹੀ ਛੱਡਤਾ ਸੀ, ਇੱਕ ਐਂ ਸੀਗਾ ਮੈਨੂੰ ਵੀ ਤਸੱਲੀ ਜਿਹੀ ਨਹੀਂ ਹੋਣੀ ਹੈਗੀ ਹੁਣ ਜੇ ਰਾਤ ਨੂੰ ਮੱਥਾ ਮਾਰਾਂਗੇ, ਕਿਉਂਕਿ ਆਪਾਂ ਤਾਰ ਕੱਲੀ ਕੱਲੀ ਪੂਰੀ ਕੋਕੇ ਲਾਉਣੇ ਨੇ, ਐਂ ਨਾ ਹੋਵੇ ਵੀ ਤਾਰ ਮੁੜ ਕੇ ਫੇਰ ਨਿਕਲ ਆਵੇ। ਤੇ ਪੂਰੀ ਤਸੱਲੀ ਕਰਾਵਾਂਗੇ, ਤਾਂ ਕਰਕੇ ਆਪਾਂ ਮੈਂ ਰਾਤ ਛੱਡਤਾ ਸੀ। ਹੁਣ ਲੱਗਦੇ ਹਾਂ ਆਪਾਂ ਕਰਨ ਮਿੱਤਰੋ, ਪਹਿਲਾਂ ਸਮਾਨ ਕੱਢ ਲਈਏ ਸਾਰਾ। ਕਰੋ ਮਿੱਤਰੋ ਚੈੱਕ, ਰਾਤ ਤੁਹਾਨੂੰ ਕਲੀਅਰ ਜਿਹਾ ਨਹੀਂ ਹੋਇਆ ਹੋਣਾ, ਸਾਰਾ ਖਲਾਰਾ ਚੈੱਕ ਕਰੋ ਕਿੰਨਾ ਗੰਦ ਆ। ਸਾਰੀਆਂ ਤਾਰਾਂ ਇਹ ਸੁਲਝਾਉਣੀਆਂ ਨੇ। ਹੁਣ ਤੁਸੀਂ ਐਂ ਦੇਖ ਲਓ ਇਹ 'ਚ ਦਿਮਾਗ ਕਿੰਨਾ ਉਲਝਣਾ ਮੇਰਾ। ਤੇ ਚਲੋ ਕੋਈ ਨਹੀਂ, ਜੋ ਉਲਝਣਾ ਸੋ ਉਲਝਣਾ, ਜਾਣੀ ਅੱਗੇ ਤੋਂ ਆਪਣਾ ਕੰਮ ਸੌਖਾ ਹੋ ਜੂ, ਤਾਂ ਕਰਕੇ ਆਪਾਂ ਇਹਨਾਂ ਨੂੰ ਹੁਣ ਸੈੱਟ ਕਰਕੇ ਹੀ ਕਰਾਂਗੇ ਸਾਰਾ ਸਿਸਟਮ। ਕਿਉਂਕਿ ਯਾਰ ਜੇ ਆਪਾਂ ਕੋਈ ਵੀ ਕੰਮ ਕਰਨ ਲੱਗਦੇ ਆ ਨਾ, ਮੈਂ ਕਹਿਣਾ ਉਹਨੂੰ ਤਸੱਲੀ ਨਾਲ ਕਰੋ, ਫੇਰ ਹੀ ਫਾਇਦਾ ਗਾ। ਜੇ ਹੁਣ ਵਿੱਚ ਵਿਚਾਲੇ ਜੇ ਲਮਕਾਈ ਜਾਣਾ, ਉਹਦਾ ਕੋਈ ਨਜ਼ਾਰਾ ਜਿਹਾ ਨਹੀਂ ਆਉਂਦਾ ਹੈਗਾ ਕੰਮ ਦਾ। ਹੁਣ ਨਾਲੇ ਆਪਾਂ ਨੂੰ ਕੰਮ ਕਰਨ ਦਾ ਨਜ਼ਾਰਾ ਆਊਗਾ, ਆਪਾਂ ਪੂਰਾ ਤਸੱਲੀ ਨਾਲ ਕੰਮ ਕਰਾਂਗੇ ਹਜੇ ਇਹ। ਤੇ ਉਦੋਂ ਬਾਅਦ ਦੇਖਦੇ ਹਾਂ ਮਿੱਤਰੋ, ਮੇਰਾ ਇਰਾਦਾ ਹੈਗਾ ਵੀ ਕੋਇਲ ਪੱਟਾਂ ਜਾਂ ਨਾ ਪੱਟਾਂ, ਹੁਣ ਮੈਂ ਦੋ ਚਿੱਤਾ ਹੋਇਆ ਪਿਆ ਕੰਮ, ਉਹ ਦੇਖਦੇ ਹਾਂ ਹੁਣ ਵੀ ਕੀ ਬਣਦਾ ਇਰਾਦਾ ਕੀ ਨਾ। ਤੇ ਚਲੋ ਪਹਿਲਾਂ ਆਪਣਾ ਜਿਹੜਾ ਮੇਨ ਆਹ ਕੰਮ ਆ ਇਹ ਕਰ ਲਈਏ ਆਪਾਂ, ਜਿਹੜਾ ਤਾਰਾਂ ਤੂਰਾਂ ਸੁਲਝਾਉਣ ਵਾਲੀਆਂ ਪਈਆਂ ਨੇ। ਉਹ ਦੇਖੋ ਉੱਧਰ ਕਿੰਨਾ ਜਾਲਖਾ ਬਣਿਆ ਪਿਆ, ਇੱਧਰ ਕਿੰਨਾ ਬਣਿਆ ਪਿਆ। ਇਹ ਸਾਰੀਆਂ ਸੁਲਝਾ ਕੇ ਫੇਰ ਡੈਸ਼ਬੋਰਡ ਫਿੱਟ ਕਰਨਾ, ਓਨਾ ਟਾਈਮ ਕਰਨਾ ਨਹੀਂ ਹੈਗਾ ਇਹ। ਚਲੋ ਚਲੋ ਮਿੱਤਰੋ, ਹੁਣ ਮੈਂ ਸੁਲਝਾਉਣਾ ਸ਼ੁਰੂ ਕਰਦਾ। ਜੇ ਹੁਣ ਲੱਗੂੰਗਾ ਫੇਰ ਜਾ ਕੇ ਮੇਰਾ 2-4 ਘੰਟਿਆਂ ਤੱਕ ਤਾਰਾਂ ਤਾਰਾਂ ਦਾ ਲੋਟ ਆਉਣਾ ਹਜੇ। ਉਦੋਂ ਬਾਅਦ ਡੈਸ਼ਬੋਰਡ ਕੱਸਿਆ ਜਾਣਾ ਸਾਰਾ, ਜਿਹੜਾ ਕੱਢ ਕੇ ਸਿੱਟਿਆ ਪਿਆ ਸਮਾਨ ਇਕੱਲਾ ਇਕੱਲਾ ਇਹਦਾ ਬਾਹਰੇ। ਤੇ ਬਾਕੀ ਮਿੱਤਰੋ ਕੀ ਕਰਿਆ ਜਾਵੇ ਹੁਣ ਫਿਰ, ਚੂਹੀਆਂ ਚਾਹੀਆਂ ਦਾ ਤਾਂ ਔਖਾ ਹੀ ਹੈਗਾ। ਕੋਈ ਨਹੀਂ, ਹੁਣ ਲੱਗ ਗਏ ਆਪਾਂ ਕਰਨ, ਦਬਦੇ ਨਹੀਂ ਮਿੱਤਰੋ, ਕਰਾਂਗੇ, ਨਿਬੇੜਾਂਗੇ ਕੰਮ ਸਾਰਾ ਆਪਾਂ। ਉਹ ਵੀ ਮਿੱਤਰੋ, ਜਿਹੜਾ ਇੱਥੇ ਆਪਣਾ ਸੈਂਟਰ ਲੌਕ ਵਾਲਾ ਸਿਸਟਮ ਲਮਕਦਾ ਸੀ ਸਾਰਾ, ਸੈਂਟਰ ਲੌਕ ਪਾਵਰ ਵਿੰਡੋ ਦਾ, ਉਹ ਤਾਂ ਆਪਾਂ ਕਰਤਾ ਸਾਰਾ ਸੈੱਟ। ਤਾਰਾਂ ਤੂਰਾਂ ਉਹਦੀਆਂ ਸਾਰੀਆਂ ਉਹ ਪਿੱਛੋਂ ਦੀ ਕੱਢ ਲੈਂਦੀਆਂ, ਓਰੀਜਨਲ ਫਿਟਿੰਗ ਦੇ ਨਾਲ ਨਾਲ ਤਾਰਾਂ ਕੱਢਤੀਆਂ ਉਹਦੀਆਂ ਸਾਰੀਆਂ। ਆਹ ਆਉਂਦੀਆਂ ਨੇ ਉਹਦੀਆਂ ਤਾਰਾਂ। ਆਹ ਇੱਥੇ ਕਰਤਾ ਸਾਰਾ ਸਿਸਟਮ ਓਕੇ। ਆਹ ਆ ਗਈ ਆਪਣੀ ਸੈਂਟਰ ਲੌਕ ਵਾਲੀ, ਇੱਧਰ ਆ ਗਈਆਂ ਦੋਨੇ ਪਾਵਰ ਵਿੰਡੋ ਵਾਲੀਆਂ ਡੱਬੀਆਂ।
ਤੇ ਹੁਣ ਮਿੱਤਰੋ ਲੱਗਦੇ ਆ ਆਪਾਂ ਓਰੀਜਨਲ ਸਮਾਨ ਦੇ ਸਾਰੇ ਗ੍ਰਿਪ ਵਗੈਰਾ, ਸਪੀਕਰਾਂ ਦੀਆਂ ਤਾਰਾਂ ਤੂਰਾਂ, ਆਹ ਵਾਲੀਆਂ ਜਿਹੜੀਆਂ ਰਹਿ ਗਈਆਂ ਤਾਰਾਂ ਦੋ ਤਿੰਨ, ਇਹ ਤਿੰਨੇ ਇੱਧਰਲੀ ਸਾਈਡ ਕੱਢ ਕੇ ਲਿਆਉਣੀਆਂ ਨੇ, ਇਹਦੇ ਨਾਲ ਜੋੜਨੀਆਂ ਨੇ ਆਹ ਵਾਲਿਆਂ ਦੇ। ਤੇ ਇਹ ਵੀ ਕਰਦੇ ਆ ਮਿੱਤਰੋ। ਆਪਣਾ ਜਾਣੀ ਮੇਨ ਸਿਸਟਮ ਸੀ ਇਹ ਓਕੇ ਹੋ ਗਿਆ, ਸਾਰਾ ਕੁਝ ਵਰਕਿੰਗ ਆ, ਚੈੱਕ ਕਰ ਲਿਆ ਆਪਾਂ ਚਲਾ ਕੇ ਹੁਣੀ ਨਾਲ ਦੀ ਨਾਲ। ਨਾਲੇ ਜਿੰਨੀਆਂ ਤਾਰਾਂ ਤੂਰਾਂ ਨੰਗੀਆਂ ਸੀ ਸਾਰੀਆਂ ਤੋਂ ਦੀ ਟੇਪਾਂ ਲਪੇਟਤੀਆਂ, ਪੂਰਾ ਤਸੱਲੀ ਬਖਸ਼ ਕੰਮ ਕਰਤਾ। ਤੇ ਹੁਣ ਲੱਗਦੇ ਆ ਮਿੱਤਰੋ ਆਪਾਂ ਜਿਹੜੇ ਆਹ ਤਾਰਾਂ ਨੇ ਇਹ ਲੰਘਾ ਕੇ ਇੱਧਰ ਇਹਨਾਂ ਦੇ ਜੋੜ ਲਾ ਕੇ ਇਹਨੂੰ ਸੈੱਟ ਕਰਨ। ਤੇ ਦੇਖ ਸਕਦੇ ਹੋ ਤੁਸੀਂ ਧੁੱਪ ਬਹੁਤ ਆ, ਸਿੱਧੀ ਧੁੱਪ ਪੈਂਦੀ ਆ ਮੈਨੂੰ ਇੱਥੇ। ਹੁਣ ਨਾ ਮੈਂ ਗੱਡੀ ਕਿਸੇ ਪਾਸੇ ਆਸੇ ਕਰਨ ਯੋਗ ਕਰਾਂਗਾ। ਤੇ ਚਲੋ ਕੋਈ ਨਹੀਂ ਮਿੱਤਰੋ, ਸਵੇਰ ਦੇ 6:30, 7 ਕੁ ਵਜੇ, 6:30, 7 ਵਜੇ ਲੱਗ ਗਿਆ ਸੀਗਾ ਮੈਂ, 9, 9:30, 10 ਵੱਜ ਗਏ ਨੇ ਹੁਣ, ਹਜੇ ਤੱਕ ਇਕੱਲਾ ਤਾਰਾਂ ਤਾਰਾਂ ਦਾ ਪ੍ਰੋਸੈਸ ਓਕੇ ਹੋਇਆ। ਚਲੋ ਹੋ ਗਿਆ, ਉਹ ਬਹੁਤ ਵੱਡੀ ਗੱਲ ਆ, ਇਹ ਹੋ ਗਿਆ। ਹੁਣ ਆਪਾਂ ਲੱਗਦੇ ਦੂਸਰਾ ਸਿਸਟਮ ਕਰਨ ਅੱਗੇ ਜੀ। ਇੱਥੇ ਤਾਰਾਂ ਲਿਆਉਣੀਆਂ ਨੇ ਜਿਹੜੀਆਂ, ਉਹ ਤਾਰਾਂ ਲਿਆਉਣ ਲੱਗਦੇ ਆ। ਤੇ ਇੱਧਰੋਂ ਵੀ ਮਿੱਤਰੋ ਸਾਰਾ ਸਿਸਟਮ ਓਕੇ ਕਰਦਾ। ਆਹ ਦੇਖੋ ਤਾਰਾਂ ਕੱਲੀ ਕੱਲੀ ਝਾਕਦੀਆਂ ਨਾ, ਹੁਣ ਉਹ ਗ੍ਰਿਪ ਉੱਧਰ ਲੰਘ ਗਿਆ, ਅੱਡ ਆਹ ਤਾਰਾਂ ਤਾਂ ਆ ਗਈਆਂ, ਇੱਥੋਂ ਦੀ ਲੰਘਾ ਲਈਆਂ ਇਹ ਵੀ ਆਪਾਂ ਓਰੀਜਨਲ ਫਿਟਿੰਗ ਦੇ ਵਿੱਚ ਦੀ ਸਾਰੀਆਂ। ਤੇ ਜਾਣੀ ਆਹ ਸਿਸਟਮ ਜਿਹੜਾ ਲਮਕਦਾ ਜਿਹਾ ਹਜੇ, ਇਹ ਵੀ ਓਕੇ ਹੋਊਗਾ। ਆਹ ਦੇਖੋ ਇੱਥੋਂ ਖਾਲੀ ਜਾਊਗਾ ਨਾ ਸਾਰਾ, ਇਹ ਇਹਦੇ ਵਿੱਚ ਗ੍ਰਿਪ ਪੈਣੇ ਨੇ, ਜਿਹੜੀ ਆਪਣੀ ਸਕਰੀਨ ਲੱਗੀ ਵਾ ਉਹਦੇ ਵਿੱਚ ਗ੍ਰਿਪ ਪੈਣੇ ਨੇ ਇਹ ਸਾਰੇ। ਉੱਥੋਂ ਵੀ ਸਾਰੀਆਂ ਪੂਰੀਆਂ ਟਾਈਟ ਟਾਈਟ ਕਰਕੇ ਤਾਰਾਂ ਖਿੱਚ ਲਿਆਂਦੀਆਂ, ਇੱਧਰ ਵੀ ਪੂਰਾ ਓਕੇ ਕਰਤਾ, ਸਾਰਾ ਸਿਸਟਮ ਸਾਫ਼ ਜਿਹਾ ਕਰਤਾ ਤਕਰੀਬਨ। ਬਾਕੀ ਚਲੋ ਮਾੜਾ ਮੋਟਾ ਤਾਂ ਯਾਰ ਜਿਹੜਾ ਹੁੰਦਾ ਗਾ ਉਹ ਹੋਊਗਾ ਹੀ। ਤੇ ਉਦੋਂ ਬਾਅਦ ਦੇਖਦੇ ਹਾਂ ਫਿਰ ਆਪਾਂ ਵੀ ਕੁਛ ਇਹਦਾ ਸਿਸਟਮ ਛੇੜਨਾ ਹੁਣ ਗਾਹਾਂ ਜਾਂ ਫਿਰ ਆਪਾਂ ਡੈਸ਼ਬੋਰਡ ਫਿੱਟ ਕਰ ਦਈਏ। ਤੇ ਚਲੋ ਮਿੱਤਰੋ ਪਹਿਲਾਂ ਆਪਾਂ ਉਹ ਤਾਰਾਂ ਵਾਲਾ ਸਿਸਟਮ ਕਰ ਲਈਏ ਓਕੇ, ਫਿਰ ਸੋਚਦੇ ਹਾਂ ਅੱਗੇ ਕੀ ਕਰਨਾ। ਤੇ ਮਿੱਤਰੋ 12 ਵੱਜ ਗਏ ਸਾਰੀਆਂ ਤਾਰਾਂ ਤੂਰਾਂ ਸਮੇਟਦੇ ਕਰਦੇ ਨੂੰ। ਤੇ ਹੁਣ ਆਪਾਂ ਸਿਸਟਮ ਕੱਸਣਾ ਸ਼ੁਰੂ ਕਰਤਾ। ਪਹਿਲੀ ਚੀਜ਼ ਲਾਤੀ ਆਪਾਂ ਕਸਕਸਈਏ 'ਚ। ਉਦੋਂ ਬਾਅਦ ਆਪਾਂ ਮਿੱਤਰੋ ਲਾਉਣਾ ਆਹ ਵਾਲਾ ਜਿਹੜਾ ਕਿ ਨਿਕਲਦਾ ਨਹੀਂ ਸੀਗਾ, ਇਹ ਪਹਿਲਾਂ ਲੱਗੂ ਕਿਉਂਕਿ ਇਹਦੀਆਂ ਤਾਰਾਂ ਲਾਉਣੀਆਂ ਪੈਣੀਆਂ ਪਹਿਲਾਂ। ਆਹ ਵਾਲੇ ਨੇਗੇ, ਇਹ ਇਹਦੀ ਐਡਜਸਟਮੈਂਟ ਕਰਨ ਵਾਲੇ ਨੇ ਏਸੀ ਦੀ, ਉਹਦੀਆਂ ਤਾਰਾਂ ਪਹਿਲਾਂ ਪਾਉਣੀਆਂ ਪੈਣੀਆਂ, ਤਾਂ ਕਰਕੇ ਇਹ ਪਹਿਲਾਂ ਹੀ ਕੱਸਣਾ ਪਊਗਾ। ਇਹ ਆਪਾਂ ਹੁਣ ਥੱਲੇ ਤਾਰਾਂ ਪਾ ਕੇ ਕੱਸ ਦਈਏ, ਉਦੋਂ ਬਾਅਦ ਫੇਰ ਆਪਾਂ ਨੂੰ ਡੈਸ਼ਬੋਰਡ ਧਰਾਂਗੇ। ਫਿਰ ਆਪਾਂ ਉਹ ਵਾਲਾ ਇਹਦੇ ਥੱਲੇ ਜਿਹੜੀ ਪਾਈਪਾਂ ਪੂਪਾਂ ਜਿਹੀਆਂ ਪੈਂਦੀਆਂ ਹੁੰਦੀਆਂ ਨੇ, ਉਹ ਪਾਈਪਾਂ ਪਾ ਕੇ ਡੈਸ਼ਬੋਰਡ ਧਰਾਂਗੇ। ਇਹ ਫੇਰ ਆਹ ਸਿਸਟਮ ਕੱਸਿਆ ਜਾਣਾ ਸਾਰਾ। ਤੇ ਮਿੱਤਰੋ ਹੁਣ ਦਮਾ ਦਮ ਕੇਰਾਂ ਕੱਸ ਦਈਏ ਆਪਾਂ, ਫੇਰ ਹੀ ਦਿਖਾਉਣਾ ਤੁਹਾਨੂੰ, ਕਿਉਂਕਿ ਟਾਈਮ ਬਹੁਤ ਹੋ ਗਿਆ ਮਿੱਤਰੋ। ਸਿਖਰਾਂ ਤੇ ਆ ਧੁੱਪ ਪੂਰੀ, 12 ਵਜੇ ਪਏ ਨੇ, 12 1। ਮਿੱਤਰੋ ਆਹ ਵੀ ਲਾਤਾ। ਇਹ ਮਿੱਤਰੋ ਜਦੋਂ ਤੁਸੀਂ ਇਹਦੀਆਂ ਤਾਰਾਂ ਲਾਉਣ ਲੱਗਦੇ ਹੋ ਨਾ, ਆਹ ਵਾਲੀਆਂ ਨੀਲੀ ਤੇ ਚਿੱਟੀ ਜੀ, ਉਦੋਂ ਆਹ ਸੁੱਚ ਘੁਮਾ ਕੇ ਚੈੱਕ ਕਰ ਲਿਆ ਕਰੋ ਜਦੋਂ ਇਹਦੀ ਤਾਰ ਫਿੱਟ ਕਰ ਦਿੰਦੇ ਹੋ, ਕਿਉਂਕਿ ਜਦੋਂ ਮੰਨ ਕੇ ਚੱਲੋ ਆਹ ਪੁਆਇੰਟ ਪਹਿਲਾਂ ਹੀ ਸਿਖਰ ਤੇ ਗਿਆ ਹੋਇਆ, ਜਮਾਂ ਧੁਰ ਗਿਆ ਹੋਇਆ ਇਹ, ਆਪਾਂ ਮੰਨ ਕੇ ਚੱਲੋ ਉਧਰ ਨੂੰ ਕਰਤੀ ਇਹ ਪੂਰੀ ਫੁੱਲ ਬਿਨਾਂ ਤਾਰ ਪਾਏ, ਤਾਂ ਜੇ ਆਪਾਂ ਤਾਰ ਪਾ ਦਾਂਗੇ ਇਹਨੂੰ ਉਧਰ ਨੂੰ ਕਰੀ ਤੇ ਉਦੋਂ ਬਾਅਦ ਜੇ ਆਪਾਂ ਇਹਨੂੰ ਘੁਮਾਵਾਂਗੇ ਤਾਂ ਇਹ ਸੁੱਚ ਘੁੰਮਦੀ ਨਹੀਂ। ਹੁਣ ਆਪਾਂ ਇਹ ਸਾਰੀ ਸੈੱਟ ਕਰਕੇ ਫੇਰ ਪਾਈ ਆ। ਆਹ ਦੇਖੋ ਹੁਣ ਇਹ ਸਾਰੀ ਘੁੰਮਦੀ ਆ ਨਾ ਉਧਰ ਨੂੰ, ਉਹ ਦੇਖੋ ਉਧਰਲੀ ਵੀ ਘੁੰਮਦੀ ਉਹ ਸਾਰੀ, ਤੁਹਾਨੂੰ ਜੇ ਦਿਖਦੀ ਹੋਵੇ, ਆਹ ਆਉਂਦੀ ਆ ਨਾ ਪਿੱਛੇ ਨੂੰ ਹੁਣ ਦੇਖੋ।
ਜੇ ਸਿਸਟਮ ਪਹਿਲਾਂ ਹੀ ਮੇਰਾ ਉਹ ਕਰਿਆ ਹੁੰਦਾ ਤਾਂ ਇਹ ਉੱਥੇ ਹੀ ਅੜ ਜਾਂਦੀ ਇੱਕ ਦੋ ਕੁ ਸਟੈਪ ਕਰਕੇ। ਹੁਣ ਇਹ ਅੜਦੀ ਨਹੀਂ, ਹੁਣ ਇਹ ਸੈੱਟ ਰਹੂਗੀ। ਤੇ ਹੁਣ ਮਿੱਤਰੋ ਆਪਾਂ ਡੈਸ਼ਬੋਰਡ ਧਰਦੇ ਹਾਂ ਉਹ ਪਾਈਪ ਲਾ ਕੇ, ਫੇਰ ਦੇਖਦੇ ਹਾਂ ਅੱਗੇ ਦਾ ਕੰਮ ਵੀ। ਮਿੱਤਰੋ ਬਹੁਤ ਔਖਾ ਡੈਸ਼ਬੋਰਡ ਬਿਠਾ ਲਿਆ ਆਪਾਂ, ਏਸੀ ਵਾਲਾ ਵੀ ਬਹਿ ਗਿਆ, ਡੈਸ਼ਬੋਰਡ ਵੀ ਬਹਿ ਗਿਆ, ਸਾਰਾ ਕੁਝ ਓਕੇ ਹੋ ਗਿਆ। ਹੁਣ ਬਸ ਇਹਦੇ ਨਟ ਕੱਸਦੇ ਹਾਂ। ਪਹਿਲਾਂ ਆਪਾਂ ਪਾਣੀ ਪੂਣੀ ਪੀ ਆਈਏ, ਗਲਾ ਸੁੱਕਿਆ ਪਿਆ ਕਦੇ, ਗਰਮੀ ਬਹੁਤ ਆ ਤਾਂ ਮਾੜੀ ਜਿਹੀ ਸ਼ਾਂਤੀ ਆ। ਚਲੋ ਇਹ ਤੋਂ ਬਾਅਦ ਕੱਸਦੇ ਆ ਫਿਰ ਮਿੱਤਰੋ। ਆਹ ਆਪਾਂ ਨੂੰ ਦੁਬਾਰੇ ਖੋਲ੍ਹਣਾ ਪੈ ਗਿਆ ਜੀ, ਕਿਉਂਕਿ ਡੈਸ਼ਬੋਰਡ ਨਹੀਂ ਸੀ ਲੱਗਦਾ ਇਹਦੇ ਬਿਨਾਂ। ਇਹ ਖੋਲ੍ਹੇ ਬਿਨਾਂ ਹੁਣ ਡੈਸ਼ਬੋਰਡ ਸੌਖਾ ਲੱਗ ਜੂ। ਤੇ ਪਹਿਲਾਂ ਪਾਣੀ ਪੂਣੀ ਪੀ ਆਈਏ ਮਿੱਤਰੋ, ਫੇਰ ਕੱਸਦੇ ਆ। ਉਹ ਵੀ ਮਿੱਤਰੋ ਕਰੋ ਚੈੱਕ, ਤੇ ਲੌਕ ਖੋਲ੍ਹ ਦਈਏ ਆਪਾਂ। ਤੇ ਦੇਖੋ ਮਿੱਤਰੋ ਆਪਣਾ ਸਾਰਾ ਸਿਸਟਮ ਓਕੇ ਹੋ ਗਿਆ ਸੀਗਾ, ਕੱਸਤਾ ਸੀ ਡੈਸ਼ਬੋਰਡ, ਮੀਟਰ ਮੂਟਰ ਸਭ ਕੁਝ ਓਕੇ ਆ ਜਮਾਂ ਆਪਣਾ, ਕੋਈ ਚੀਜ਼ ਐਂ ਨਹੀਂ ਹੈਗੀ ਵੀ ਖੜੀ ਆ, ਸਾਰੀ ਚੀਜ਼ਾਂ ਵਰਕਿੰਗ ਨੇ ਇਹਦੀਆਂ। ਕੁਛ ਵੀ ਕਰ ਲਓ ਵੀ ਮਗਰੋਂ ਚੱਲ ਪੱਟਣ ਤੋਂ ਬਾਅਦ ਐਂ ਹੋ ਜਾਂਦਾ, ਐਂ ਹੋ ਜਾਂਦਾ, ਕੁਛ ਵੀ ਨਹੀਂ ਖੜਾ ਆਪਣਾ, ਸਾਰਾ ਕੁਛ ਓਕੇ ਇਹਦਾ। ਲਓ ਵੀ ਮਿੱਤਰੋ ਵੱਜ ਗਈ ਸੈਲਫ, ਬਸ ਸਿਰਫ ਇੱਕ ਚੀਜ਼ ਖੜੀ ਹੈ ਜੀ, ਉਹ ਵੀ ਐਂ ਨਹੀਂ ਪਤਾ ਹੁਣ ਕੋਈ ਇਹਦੇ ਕਰਕੇ ਖੜੀ ਆ। ਜੇ ਇਦਾਂ ਚਲਾਉਣਾ ਇਦਾਂ ਤਾਂ ਚੱਲਦੇ ਆ, ਆਹ ਦੇਖੋ ਇਦਾਂ ਤਾਂ ਇੰਡੀਕੇਟਰ ਚੱਲਦੇ ਨੇ, ਐਂ ਵੀ ਚੱਲਣਗੇ ਚਾਰੇ, ਪਰ ਜਦੋਂ ਆਪਣੇ ਇਹਦੇ ਨਾਲ ਚੱਲਦੇ ਨੇ, ਇਹਦੇ ਨਾਲ ਨਹੀਂ ਚੱਲਦੇ ਹੈਗੇ ਇਹ ਸਹੀ। ਤੇ ਕੋਈ ਨਹੀਂ, ਸੈਂਟਰ ਲੌਕ ਨਾਲ ਇਹਦਾ ਇੱਕ ਪਾਸੇ ਵਾਲਾ ਚੱਲ ਪੈਂਦਾ ਇੰਡੀਕੇਟਰ, ਇੱਕ ਪਾਸੇ ਵਾਲਾ ਨਹੀਂ ਚੱਲਦਾ, ਬਾਕੀ ਸਾਰਾ ਕੁਝ ਓਕੇ ਚੱਲਦਾ ਮਿੱਤਰੋ, ਇਹਦਾ ਕੋਈ ਚੀਜ਼ ਨਹੀਂ ਖੜੀ। ਤੇ ਸਕਰੀਨ ਵਗੈਰਾ ਸਾਰਾ ਕੁਝ ਓਕੇ ਕਰਤਾ ਜਮਾ, A to Z clear ਆ। ਆਹ ਥੱਲੇ ਵਾਲੀਆਂ ਲਾਈਟਾਂ ਲੂਟਾਂ ਸਾਰਾ ਕੁਝ ਓਕੇ ਆ ਜਮਾ, ਆਹ ਲਾਈਟਾਂ ਲੂਟਾਂ ਕੋਈ ਚੀਜ਼ ਨਹੀਂ ਖੜੀ, ਸਾਰਾ ਕੁਝ ਓਕੇ ਆ। ਤੇ ਚਲੋ ਫਿਰ ਮਿੱਤਰੋ ਅੱਜ ਦੇ ਵਲੋਗ ਦਾ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਇੱਥੇ ਹੀ ਐਂਡ ਕਰਦੇ ਹਾਂ। ਤੇ ਬਾਕੀ ਮਿੱਤਰੋ ਜਿਹੜਾ ਏਸੀ ਊਸੀ ਵਾਲਾ ਸਿਸਟਮ ਆਪਾਂ ਤੁਹਾਨੂੰ ਦੱਸਿਆ ਸੀ ਵੀ ਕਰਾਂਗੇ, ਏਸੀ ਵਾਲਾ ਮਿੱਤਰੋ ਤਾਂ ਨਹੀਂ ਕਰਿਆ, ਮੈਨੂੰ ਇੱਕ ਤਾਂ ਥੋੜ੍ਹਾ ਜਿਹਾ ਐਂ ਸੀਗਾ ਵੀ ਆਪਣੇ ਕੋਲ ਥੋੜ੍ਹੀ ਜਿਹੀ ਉਹ ਚੀਜ਼ ਦੀ ਸੁਵਿਧਾ ਨਹੀਂ ਸੀਗੀ ਜਿਹੜੀ ਚੀਜ਼ ਆਪਾਂ ਕਰਨੀ ਸੀ। ਮੈਂ ਬਾਕੀ ਕਿਸੇ ਕੋਲ ਛੇਤੀ ਮੈਂ ਮੰਗਣ ਨਹੀਂ ਜਾਂਦਾ ਹੁੰਦਾ ਚੀਜ਼, ਮੈਨੂੰ ਐਂ ਹੁੰਦਾ ਵੀ ਜਮਾਂ ਆਖਰੀ ਹੱਦ ਤੱਕ ਜਦੋਂ ਐਂ ਜਮਾਂ ਪੀਕ 'ਤੇ ਪਹੁੰਚ ਗਿਆ ਕੰਮ, ਉਦੋਂ ਮੰਗਣ ਜਾਈਏ, ਉਦੋਂ ਪਹਿਲਾਂ ਮੈਂ ਮੰਗਣ ਨਹੀਂ ਜਾਂਦਾ ਹੁੰਦਾ ਚੀਜ਼। ਤੇ ਮੈਂ ਫਿਰ ਐਂ ਕੱਸਤਾ, ਮੈਂ ਕਿਹਾ ਚਲੋ ਕੋਈ ਨਹੀਂ, ਕਿਸੇ ਟਾਈਮ ਫੇਰ ਸੇ ਆਪਾਂ ਆਪ ਕਰਾਂਗੇ। ਤੇ ਬਾਕੀ ਉਹ ਆਏਂ ਆ ਮਿੱਤਰੋ, ਉਹ ਡੈਸ਼ਬੋਰਡ ਕਸੇ ਕਸਾਏ 'ਤੇ ਵੀ ਹੋ ਜੂ ਉਹ ਕੰਮ ਜਿਹੜਾ ਆਪਾਂ ਕਰਨਾ ਗਾ, ਤਾਂ ਕਰਕੇ ਨਹੀਂ ਫਿਰ ਮੈਂ ਪੱਟਿਆ, ਮੈਂ ਕਿਹਾ ਚਲੋ ਕੋਈ ਨਹੀਂ ਆਪਾਂ ਇੱਦਾਂ ਹੀ ਕੱਸ ਦਿੰਦੇ ਹਾਂ ਹੁਣ। ਤੇ ਬਾਕੀ ਮਿੱਤਰੋ ਤੁਹਾਨੂੰ ਮੈਨੂੰ ਕਾਹਲੀ ਜਿਹੀ ਸੀ ਥੋੜ੍ਹੀ ਜਿਹੀ, ਤਾਂ ਕਰਕੇ ਮੈਂ ਕੱਸਤਾ। ਇੱਕ ਗਰਮੀ ਬਹੁਤ ਹੋ ਗਈ ਸੀ, ਤਾਂ ਕਰਕੇ ਮੇਰਾ ਮਨ ਨਹੀਂ ਮੰਨਿਆ ਹੈਗਾ ਵੀ ਹੁਣ ਹੋਰ ਗਾਹਾਂ ਵਧਾਈਏ ਕੰਮ, ਕਿਉਂਕਿ ਮੈਨੂੰ ਐਂ ਸੀਗਾ ਵੀ ਐਤਵਾਰ ਮੇਰੇ ਕੋਲ ਵਿਹਲਾ ਹੁੰਦਾ, ਵੀ ਜਿਵੇਂ ਇਹ ਵੀ ਅੱਜ ਇਸੇ ਕੰਮਾਂ 'ਚ ਗਾਲਤਾ ਤਾਂ ਹੋਰ ਦਿਨਾਂ ਨੂੰ ਇਹ ਐਂ ਨਹੀਂ ਪਤਾ ਵੀ ਕਸੀ ਜਾਵੇ ਨਾ ਕਸੀ ਜਾਵੇ, ਵੀ ਕਿਸੇ ਟਾਈਮ ਵੀ ਲੋੜ ਪੈ ਸਕਦੀ ਆ, ਵੀ ਆਪਾਂ ਹੁਣ ਕੱਸ ਕੇ ਇਹਨੂੰ ਓਕੇ ਕਰ ਦਈਏ ਜਮਾਂ। ਤੇ ਚਲੋ ਫਿਰ ਮਿੱਤਰੋ ਅੱਜ ਦੇ ਇੱਥੇ ਹੀ ਇਹਨਾਂ ਚੀਜ਼ਾਂ ਦੇ ਨਾਲ ਇੱਥੇ ਹੀ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਕਰਿਓ। ਤੇ ਬਾਕੀ ਬਹੁਤ ਬਹੁਤ ਧੰਨਵਾਦ ਪਿਛਲੀ ਵੀਡੀਓ ਤੇ ਇੰਨਾ ਪਿਆਰ ਤੇ ਸਪੋਰਟ ਕਰਨ ਲਈ। ਭਰਾਵਾਂ ਨੇ ਬਹੁਤ ਵਧੀਆ ਵਧੀਆ ਕਮੈਂਟ ਕਰੇ ਨੇ, ਬਹੁਤ ਭਰਾਵਾਂ ਦੇ ਕਮੈਂਟ ਆਏ, ਕਹਿੰਦੇ ਬਈ ਦੱਬੀ ਖਿੱਚੀ ਰੱਖ ਕੰਮ, ਕੋਈ ਚੱਕਰ ਨਹੀਂ ਹੈਗਾ, ਤੇਰੇ ਨਾਲ ਆ, ਸਪੋਰਟ ਆ। ਧੰਨਵਾਦ ਭਰਾਵਾਂ ਦਾ ਸਾਰਿਆਂ ਦਾ। ਤੇ ਜੇ ਤੁਸੀਂ ਇਦਾਂ ਹੀ ਸਪੋਰਟ ਕਰੋਗੇ ਯਾਰ ਤਾਂ ਆਪਾਂ ਹੋਰ ਵੀ ਘੈਂਟ ਘੈਂਟ ਚੀਜ਼ਾਂ ਲਿਆਵਾਂਗੇ। ਤੇ ਬਾਕੀ ਮਿੱਤਰੋ ਸਮਾਨ ਤਾਂ ਮੈਂ ਹੁਣ ਉਸ ਲੈਵਲ ਤੱਕ ਵੀ ਲੈ ਆਇਆ ਇਹਦਾ, ਜਿਹੜੀ ਚੀਜ਼ ਕਦੀ ਕਿਸੇ ਨੇ ਕਰੀ ਨਹੀਂ ਹੈਗੀ ਉਹ ਚੀਜ਼ ਕਰਨੀ ਆ ਹੁਣ ਇਹ 'ਚ ਆਪਾਂ। ਤੇ ਸਟੀਅਰਿੰਗ ਵਾਲਾ ਮਿੱਤਰੋ ਹਜੇ ਥੋੜਾ ਜਿਹਾ ਡਾਊਟ 'ਚ ਚੱਲ ਰਿਹਾ ਕੰਮ, ਵੀ ਐ ਨਹੀਂ ਪਤਾ ਆਪਾਂ ਲਾ ਦਈਏ, ਐ ਨਹੀਂ ਪਤਾ ਨਾ ਲਾਈਏ, ਉਹ ਡਾਊਟ 'ਚ ਚੱਲ ਰਿਹਾ ਕੰਮ। ਪਰ ਲਾਵਾਂਗੇ ਜ਼ਰੂਰ 2-4 ਦਿਨਾਂ ਦੇ ਵਿੱਚ, ਕੋਈ ਮਰਜ਼ੀ ਲਾਈਏ, ਲਾਵਾਂਗੇ ਜ਼ਰੂਰ ਹੁਣ ਪਰ ਲਿਆ ਕੇ, ਕਿਉਂਕਿ ਮੈਂ ਬੰਦੇ ਨਾਲ ਗੱਲਬਾਤ ਕਰੀ ਹੈ ਜਿਹਤੋਂ ਆਪਾਂ ਲੈਣਾਗਾ, ਉਹ ਕਹਿੰਦਾ ਕੋਈ ਚੱਕਰ ਨਹੀਂ, ਕਿਸੇ ਟਾਈਮ ਫੇਰ ਸੇ ਆਪਾਂ ਉਹ ਸਿਸਟਮ ਵੀ ਕਰ ਦਾਂਗੇ। ਤੇ ਚਲੋ ਕੋਈ ਨਹੀਂ ਮਿੱਤਰੋ, ਉਹ ਬੰਦਾ ਆਪਣਾ ਆਪਦਾ ਹੀ ਹੈ ਜਿਹਤੋਂ ਆਪਾਂ ਸਾਰਾ ਕੁਝ ਕਰ ਕਤਰ ਲਈਦਾਗਾ, ਭਰਾਵਾਂ ਵਾਲਾ ਕੰਮ ਹੀ ਆਪਣਾ। ਚਲੋ ਤੇ ਫਿਰ ਮਿੱਤਰੋ ਇੱਥੇ ਹੀ ਐਂਡ ਕਰਦੇ ਹਾਂ ਵਲੌਗ ਦਾ। ਬਸ ਤੁਸੀਂ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਤਾਂ ਕਿ ਆਪਣਾ ਉਹ ਹੋਵੇ ਸਾਰਾ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਆਪਣਾ ਟਾਈਮ ਕੰਪਲੀਟ ਹੋ ਜੇ। ਤੇ ਕਮੈਂਟ ਜ਼ਰੂਰ ਕਰਿਆ ਕਰੋ ਭਰਾ ਸਾਰੇ ਜਾਣੇ, ਤੇ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਸਾਰੇ ਜਾਣੇ। ਤੇ ਮਿਲਦੇ ਆ ਫਿਰ ਨੈਕਸਟ ਵੀਡੀਓ।